ਆ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਸਿੰਧੂ ਜਲ ਸਮਝੌਤੇ ਦੀ, ਜਿਸ ਨੂੰ ਲੈ ਕੇ ਕਿ ਪਾਕਿਸਤਾਨ ਵੱਲੋਂ ਵੀ ਅਜੇ ਬਾਰ-ਬਾਰ ਇਹ ਈਵਨ ਕਿ ਚਿੱਠੀਆਂ ਵੀ ਪਾਈਆਂ ਜਾਂਦੀਆਂ ਨੇ ਭਾਰਤ ਸਰਕਾਰ ਨੂੰ ਕਿ ਇਸ ਤੇ ਜਿਹੜਾ ਹੈ ਦੁਬਾਰਾ ਜਿਹੜੀ ਮੁੜ ਵਿਚਾਰ ਕੀਤੀ ਜਾਵੇ ਕਿ ਇਹ ਵੀ ਇੱਕ ਤਰ੍ਹਾਂ ਦਾ ਐਕਟ ਆਫ ਵਾਰ ਹੋਵੇਗਾ। ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਜਦੋਂ ਇਹ ਸਮਝੌਤਾ ਹੁੰਦਾ ਹੈਗਾ ਤੇ ਉਦੋਂ ਬਕਾਇਦਾ ਵਰਲਡ ਬੈਂਕ ਇਸ ਦੇ ਵਿੱਚ ਇਨਵੋਲਵ ਹੁੰਦਾ ਹੈਗਾ ਔਰ ਵਰਲਡ ਬੈਂਕ ਕਿਤੇ ਨਾ ਕਿਤੇ ਵਿਚਾਲੇ ਆਪਾਂ ਕਹਿ ਲਈਏ ਕਿ ਵਿਚੋਲੇ ਦਾ ਰੋਲ ਅਦਾ ਕਰਦਾ ਹੈਗਾ। ਕੀ ਕੁਝ ਜਿਹੜੇ ਅਜੇ ਸਿੰਘ ਬੰਗਾ ਹੈਗੇ ਨੇ ਵਰਲਡ ਬੈਂਕ ਦੇ ਚੇਅਰਮੈਨ, ਉਹਨਾਂ ਨੇ ਇਸ ਦੇ ਬਾਰੇ ਕਿਹਾ ਹੈਗਾ, ਕੀ ਹੋ ਸਕਦਾ ਇਸ ਜਲ ਸਮਝੌਤੇ ਦਾ, ਕੀ ਇਦਾਂ ਭਾਰਤ ਕਰ ਸਕਦਾ ਹੈਗਾ ਲੀਗਲੀ ਜਾਂ ਨਹੀਂ ਕਰ ਸਕਦਾ?
ਹਾਂਜੀ ਹਾਂ, ਬਿਲਕੁਲ। ਉਹਨਾਂ ਨੇ ਅਜੇ ਬੰਗਾ ਜਿਹੜੇ, ਅਜੇ ਸਿੰਘ ਬੰਗਾ ਜਿਹੜੇ ਵਰਲਡ ਬੈਂਕ ਦੇ ਇਸ ਵੇਲੇ ਚੀਫ ਨੇ, ਸੋ ਉਹਨਾਂ ਦੀ ਇੱਕ ਵੀਡੀਓ ਆਈ ਹੈਗੀ ਆ। ਉਹ ਕਹਿੰਦੇ ਵੀ ਕੋਈ ਵੀ ਮੁਲਕ, ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਸੀ ਵੀ ਕੋਈ ਵੀ ਮੁਲਕ ਆਪਣੇ ਤੌਰ ਤੇ ਇਹਨੂੰ ਡਿਲੀਟ ਨਹੀਂ ਕਰ ਸਕਦਾ, ਹਨਾ।
ਹੂੰ ਜੀ।
ਸੋ ਇਹਦੇ ਵਿੱਚ ਖਾਸ ਕਰਕੇ ਸਸਪੈਂਡ ਤਾਂ ਬਿਲਕੁਲ ਹੀ ਨਹੀਂ ਕਰ ਸਕਦਾ। ਉਹ ਕਹਿੰਦੇ ਵੀ ਤਿੰਨ ਤਿੰਨ ਸਿਨੈਰੀਓ ਨੇ ਵੀ ਜਾਂ ਤਾਂ ਇਹ ਟ੍ਰੀਟੀ ਇਸ ਤਰ੍ਹਾਂ ਹੀ ਰੱਖੀ ਜਾਵੇ, ਇਹ ਸਮਝੌਤਾ ਇਸ ਤਰ੍ਹਾਂ ਰੱਖਿਆ ਜਾਵੇ, ਜਾਂ ਸਾਰਾ ਸਮਝੌਤਾ ਖਤਮ ਕਰ ਦਿੱਤਾ ਜਾਵੇ।
ਹੂੰ ਹੂੰ ਮਤਲਬ ਉਹ ਨਹੀਂ ਵੀ ਜਿਹੜਾ ਤੁਸੀਂ ਵਿੱਚ ਮਨਸੂਖ ਕਰਕੇ ਵੀ ਅਸੀਂ ਜੀ ਜੀ
ਸਸਪੈਂਸ਼ਨ ਵਾਲੀ ਵੀ ਕੋਈ ਗੱਲ ਨਹੀਂ, ਹਾਂ, ਇਹ ਨਹੀਂ ਕਰ ਸਕਦੇ। ਸੋ ਕਹਿੰਦਾ ਜਿਹੜੀ ਸਸਪੈਂਸ਼ਨ ਜਾਂ ਫਿਰ ਤੀਜਾ ਹੈਗਾ ਵੀ ਨਵਾਂ ਸਮਝੌਤਾ ਹੋਵੇਗਾ, ਹਨਾ।
ਹੂੰ ਜੀ ਜੀ ਹੂੰ
ਵੀ ਇਹ ਤਿੰਨ ਸਿਨੈਰੀਓ ਨੇ ਵੀ ਬਿਲਕੁਲ ਇਸ ਤਰ੍ਹਾਂ ਰੱਖਿਆ ਜਾਵੇ, ਬਿਲਕੁਲ ਖਤਮ ਕਰ ਦਿੱਤਾ ਜਾਵੇ, ਖਤਮ ਕਰਨ ਤੋਂ ਬਾਅਦ ਨਵਾਂ ਸਮਝੌਤਾ ਹੋਵੇ।
ਹੂੰ
ਨਵੇਂ ਸਮਝੌਤੇ ਵਿੱਚ ਭਾਰਤ, ਪਾਕਿਸਤਾਨ ਤੇ ਅਮਰੀਕਾ ਜਾਂ ਵਰਲਡ ਬੈਂਕ ਆ ਜਿਹੜਾ, ਉਹ ਤਿੰਨਾਂ ਦੀ ਜਿਹੜੀ ਟ੍ਰੀਟੀ ਆ ਉਹ ਸਾਰੀ ਕਰਵਾਏਗੀ ਹੋਈ।
ਜੀ
ਸੋ ਇਹ ਵਨ ਸਾਈਡਡ ਸਸਪੈਂਸ਼ਨ ਆ, it is against the policy on law beyond ਜਿਹੜਾ ਹੈਗਾ ਇਸ ਬਾਰੇ, ਇਸ ਇਸ ਪਾਣੀ ਦੇ ਸਮਝੌਤੇ ਬਾਰੇ।
ਹੂੰ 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 ਹੂੰ
ਸੋ ਅਜੇ ਸਿੰਘ ਬੰਗਾ ਨੇ ਇਹ ਕਲੈਰਿਟੀ ਕਰੀ ਆ ਵੀ ਵਨ ਸਾਈਡ ਸਸਪੈਂਸ਼ਨ ਦੀ ਉਹਦੇ ਵਿੱਚ ਕੋਈ ਰੂਲਿੰਗ ਹੀ ਹੈ ਨਹੀਂ, ਇਹ ਨਹੀਂ ਹੋ ਸਕਦਾ। ਜਾਂ ਪੂਰੀ ਤਰ੍ਹਾਂ ਖਤਮ ਕਰੋ, ਰੀਆਰਗੇਨਾਈਜ਼ ਕਰੋ, ਜਾਂ ਫਿਰ ਇਹਨੂੰ ਇਸੇ ਤਰ੍ਹਾਂ ਰਹਿਣ ਦਿਓ।
ਜੀ ਬਿਲਕੁਲ ਜੀ। ਮੱਧ ਪ੍ਰਦੇਸ਼ ਦੇ ਭਾਰਤੀ ਜਨਤਾ ਪਾਰਟੀ ਦੇ ਮੰਤਰੀ ਮਿਸਟਰ ਸ਼ਾਹ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਕਰਨਲ ਸੋਫੀਆ ਕੁਰੈਸ਼ੀ, ਜੋ ਕਿ ਸਟਾਰਟਿੰਗ ਦੇ ਵਿੱਚ ਜਿਸ ਦਿਨ ਸ਼ੁਰੂ ਕੀਤਾ ਗਿਆ ਸੀ ਇਹ ਆਪਰੇਸ਼ਨ, ਉਦੋਂ ਜਿਹੜੇ ਬੀਬੀ ਜੀ ਅੱਗੇ ਸਨ, ਉਹਨਾਂ ਦੇ ਖਿਲਾਫ ਕਾਫੀ ਭੱਦੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ। ਸਰਦਾਰ ਅਵਤਾਰ ਸਿੰਘ ਜੀ, ਬਾਅਦ ਦੇ ਵਿੱਚ ਤਾਂ ਭਾਵੇਂ ਮਾਫੀਆਂ ਵੀ ਮੰਗ ਲਈਆਂ, ਕੋਰਟ ਨੇ ਸੋ ਮੋਟੋ ਨੋਟਿਸ ਲੈ ਕੇ ਐਫ I R ਵੀ ਦਰਜ ਕਰ ਦਿੱਤੀ, ਪਰ ਜਿਹੜੀ ਇਹ ਮਾਨਸਿਕਤਾ ਨੂੰ ਇੱਕ ਤਰ੍ਹਾਂ ਤਰੀਕੇ ਦੇ ਨਾਲ ਬਾਹਰ ਆ ਗਈ, ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਪਤਾ ਤੇ ਲੱਗ ਗਿਆ ਨਾ ਵੀ ਤੁਹਾਡੇ ਅੰਦਰ ਚੱਲਦਾ ਕੀ ਪਿਆ।
ਹਾਂ, ਬਿਲਕੁਲ ਬਿਲਕੁਲ, ਹੂੰ ਬਿਲਕੁਲ ਬਿਲਕੁਲ। ਸੋ ਇਹ ਜੈਨੋਸਾਈਡਲ ਇੰਪਲਸ ਆ। ਇਹ ਇੰਪਲਸ ਪਹਿਲਾਂ ਸਿੱਖਾਂ ਦੇ ਖਿਲਾਫ ਰਹੀ ਆ ਉੱਨੀ ਸੌ ਚੁਰਾਸੀ ਤੱਕ, ਜਿਹੜਾ ਰਾਜੀਵ ਗਾਂਧੀ ਨੇ ਕਤਲੇਆਮ ਕਰਾਇਆ।
ਹੂੰ ਹੂੰ
ਹੁਣ ਵੀ ਸਿੱਖਾਂ ਦੇ ਖਿਲਾਫ ਬਹੁਤ ਜ਼ਿਆਦਾ ਆ। ਤੁਸੀਂ ਜਦੋਂ ਇਹਨਾਂ ਦਾ ਮੀਡੀਆ ਸਿੱਖਾਂ ਦੇ ਖਿਲਾਫ ਆ, ਮੁਸਲਮਾਨਾਂ ਤੋਂ ਵਿਹਲੇ ਹੋ ਲੈਣ ਤੋਂ, ਮੁੜ ਕੇ ਸਿੱਖਾਂ ਦੀ ਵਾਰੀ ਆਉਣ ਹੀ ਵਾਲੀ ਆ ਥੋੜੇ ਕੁ ਦਿਨਾਂ 'ਚ।
ਜੀ ਜੀ ਹੂੰ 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 ਹੂੰ
ਸੋ ਜੋ ਫਿਰ ਉਹ ਬੋਲਦੇ ਆ, ਜਿੰਨਾ ਘਟੀਆ ਸ਼ਬਦਾਵਲੀ ਉਸ ਮੰਤਰੀ ਦੀ ਸ਼ਬਦਾਵਲੀ ਨੇ, ਜਿਹੜੀ ਰਾਜ ਕਰ ਰਹੇ ਧਿਰ ਆ, ਸਮੁੱਚੇ ਲੋਕਾਂ ਵਿੱਚ ਨਹੀਂ ਇਹ ਹੋ ਸਕਦੀ, ਜਿਹੜੇ ਆਮ ਗਰੀਬ ਲੋਕ ਨੇ ਜਾਂ ਉਹਨਾਂ ਵਿੱਚ ਨਹੀਂ, ਸਿਰਫ ਰਾਜ ਕਰ ਰਹੀ ਜਿਹੜੀ ਹੰਕਾਰੀ ਬਿਰਤੀ ਵਾਲੀ ਧਿਰ ਆ, ਉਹਦੇ ਅੰਦਰ ਕਿੰਨੀ ਨਫ਼ਰਤ ਪਈ ਆ।
ਹੂੰ ਜੀ ਹੂੰ ਹੂੰ ਹੂੰ
ਉਹ ਇੱਕ ਦੇਸ਼ ਦੀ ਧੀ ਜਿਹੜੀ ਇੰਨੇ ਵੱਡੇ ਆਫੀਸਰ ਦੇ ਅਹੁਦੇ ਤੇ ਪਹੁੰਚੀ ਆ ਔਰ ਜਿਹੜੀ ਤੁਹਾਡੇ ਐਡੇ ਵੱਡੇ ਆਪਰੇਸ਼ਨ ਨੂੰ ਲੀਡ ਕਰ ਰਹੀ ਆ, ਆਪਣੀ ਜਾਨ ਤਲੀ ਤੇ ਰੱਖ ਕੇ, ਤਾਂ ਕਿ ਤੁਸੀਂ ਤੇ ਤੁਹਾਡੇ ਬੱਚੇ ਸੁਰੱਖਿਅਤ ਘਰਾਂ ਵਿੱਚ ਰਹਿਣ, ਉਹਦੇ ਬਾਰੇ ਇਹ ਗੱਲ ਕਹਿਣੀ ਵੀ ਅੱਤਵਾਦੀਆਂ ਦੀ ਭੈਣ ਨੂੰ ਅਸੀਂ ਉਹਨਾਂ ਦੇ ਸਾਹਮਣੇ ਖੜਾ ਕਰਿਆ।
ਹੂੰ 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 ਜੀ
ਸੋ ਜਾਣੀ ਜੇ ਜੇ ਐਨੇ ਐਨੇ ਵੱਡੇ ਸਿਸਟਮ ਵਿੱਚੋਂ ਇਸ ਵੱਡੇ ਲੈਵਲ ਤੇ ਪਹੁੰਚੇ ਹੋਏ ਮੰਤਰੀ ਇਹ ਗੱਲ ਕਹਿ ਰਹੇ ਆ, ਤਾਂ ਸਮਝਿਆ ਜਾ ਸਕਦਾ ਵੀ ਕਿ ਇਹੋ ਜਿਹੇ ਲੋਕ ਮੰਤਰੀ ਬਣਨ ਦੇ ਯੋਗ ਨੇ ਜਾਂ ਆਫੀਸਰ ਬਣਨ ਦੇ ਯੋਗ ਹੈਗੇ ਆ, ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਜਾਂ ਕੋਈ ਵੀ ਪਾਰਟੀ, ਚਾਹੇ ਉਹ ਕਾਂਗਰਸ 'ਚ ਵੀ ਹੋ ਸਕਦਾ ਸੀ, ਕਾਂਗਰਸ ਵਿੱਚ ਵੀ ਸੱਜਣ ਕੁਮਾਰ ਦੇਖਿਆ ਆਪਾਂ, ਕਮਲਨਾਥ ਦੇਖਿਆ, ਜਗਦੀਸ਼ ਟਾਈਟਲਰ ਦੇਖਿਆ, ਹੁਣ ਇਹ ਨਵੇਂ ਜਗਦੀਸ਼ ਟਾਈਟਲਰ ਤੇ ਨਵੇਂ ਸੱਜਣ ਕੁਮਾਰ ਆ ਰਹੇ।
ਮਤਲਬ ਅੰਦਰ ਤੁਹਾਡੇ ਉਹੀ ਚੱਲ ਰਿਹਾ ਹੈਗਾ। ਜੀ ਜੀ ਜੀ। ਹੂੰ ਹੂੰ ਹੂੰ
ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਜਨਰਲ ਸੁਬੇਗ ਸਿੰਘ ਨਾਲ ਜੋ ਹੋਇਆ, ਅੱਜ ਉਹੀ ਕਰਨਲ ਸੋਫੀਆ ਨਾਲ ਹੋ ਰਿਹਾ।
ਹੂੰ ਹੂੰ ਹੂੰ
ਸੋ ਘੱਟ ਗਿਣਤੀਆਂ ਨੂੰ ਵਰਤਿਆ ਜਾਂਦਾ, ਮੁੜ ਕੇ ਉਹਨਾਂ ਦੇ ਖਿਲਾਫ ਉਹੀ ਜੈਨੋਸਾਈਡਲ ਇੰਪਲਸ ਆ ਜਿਹੜੀ।
ਜੀ ਹੂੰ
ਸੋ ਇਹ ਸਿਸਟਮ ਵਿੱਚ ਜਿਹੜੀ ਇੱਕ ਇਹੀ ਨਹੀਂ ਹੋਇਆ, ਤੁਸੀਂ ਦੇਖੋ ਜਿਸ ਦਿਨ ਜੰਗਬੰਦੀ ਹੋਈ ਆ ਉਸ ਦਿਨ ਜਿਹੜੇ ਜਿਹੜੇ ਭਾਰਤ ਦੇ ਵਿਦੇਸ਼ ਸੈਕਟਰੀ ਆ ਮਿਸਟਰ ਮਿਸਰੀ, ਮਨਾ ਉਹਨਾਂ ਦੀਆਂ ਬੱਚੀਆਂ ਨੂੰ, ਉਹਨਾਂ ਦੇ ਖਿਲਾਫ, ਉਹਨਾਂ ਦੀਆਂ ਧੀਆਂ ਦੇ ਖਿਲਾਫ ਜਿੰਨਾ ਗੰਦਾ ਕਮੈਂਟ ਕੀਤੇ ਗਏ ਹਨਾ, ਵੀ ਮਤਲਬ ਕਿ ਉਹਨਾਂ ਨੂੰ, ਹਾਲਾਂਕਿ ਉਹ ਰਿਸਪੌਂਸੀਬਲ ਸੀਨੀਅਰ ਆਫੀਸਰ ਆ, ਬੜੀ ਦਲੇਰੀ ਨਾਲ ਉਹ ਲਗਾਤਾਰ ਆ ਜਿਹੜਾ ਲੀਡ ਕਰ ਰਹੇ ਹੈਗੇ, ਆਪਣੀ ਗਵਰਨਮੈਂਟ ਨੂੰ ਲੀਡ ਕਰ ਰਹੇ ਆ, ਸਾਡੇ ਉਹਨਾਂ ਨਾਲ ਵਿਚਾਰ ਮਿਲਣ ਜਾਂ ਨਾ ਮਿਲਣ ਵੱਖਰੀ ਗੱਲ ਆ, ਪਰ ਐਜ਼ ਏ ਹਿਊਮਨ ਬੀਇੰਗ ਤੁਸੀਂ ਉਹਦੀਆਂ ਧੀਆਂ ਦੇ ਖਿਲਾਫ, ਉਹਦੀ ਵਾਈਫ ਦੇ ਖਿਲਾਫ ਜਾਂ ਉਹਦੇ ਖਿਲਾਫ।
ਜੀ, ਉਹਨਾਂ ਦੇ ਨਾਲ ਕੀ ਹੋਇਆ ਜੀ? ਹੂੰ ਜੀ, ਬਿਲਕੁਲ। ਹੂੰ ਜੀ ਜੀ ਹੂੰ। ਇਹ ਤਾਂ ਫਿਰ ਮੇਰੇ ਖਿਆਲ ਨਾਲ ਜਦੋਂ ਬਾਂਦਰ ਦੇ ਹੱਥ ਦੇ ਵਿੱਚ ਅੱਗ ਦੇ ਦਿੱਤੀ, ਉਹਨੂੰ ਇਹ ਨਹੀਂ ਨਾ ਪਤਾ ਮੈਂ ਕਿਹੜੇ ਪਾਸੇ ਵਰਤਣੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਉਹ ਤਾਂ ਫਿਰ ਜੇ ਤੁਸੀਂ ਕਹੋ ਵੀ ਉਧਰ ਵਰਤੇ ਤੇ ਫਿਰ ਉਹ ਘੁੰਮ ਕੇ ਆਪਣਿਆਂ ਨੂੰ ਵੀ ਤਾਂ ਅੱਗ ਲਾਊਗਾ ਹੀ ਨਾ।
ਹਾਂ ਹਾਂ ਉਹ ਆ ਜਾਂਦੀ ਹੈ। ਸੋ ਇਹੀ ਮੈਂ ਕਹਿੰਦਾ ਵੀ ਜੰਗ ਸ਼ੁਰੂ ਕਰਨੀ ਸੌਖੀ ਆ ਤੇ ਜੰਗ ਖਤਮ ਕਰਨੀ ਆ।
ਹੂੰ।
ਦੇਖੋ ਵੀ ਮਿਸਰੀ ਉਹ ਉਹਨਾਂ ਦਾ ਸਪੋਕਸ ਪਰਸਨ ਆ ਇੰਡੀਆ।
ਜਾਂ ਉਸ ਤੋਂ ਪਹਿਲਾਂ ਦੇਖੋ ਵੀ ਜਿਹੜੀ ਬੀਬੀ ਹੈਗੀ ਆ ਜਿਹਦਾ ਹਸਬੈਂਡ ਉੱਥੇ ਪਹਿਲਗਾਮ ਦੇ ਵਿੱਚ ਮਾਰਿਆ ਗਿਆ, ਉਹਨੇ ਸਟੇਟਮੈਂਟ ਦਿੱਤੀ ਕਿ ਇਹਨੂੰ ਹਿੰਦੂ ਮੁਸਲਿਮ ਨਾ ਬਣਾਓ, ਤੇ ਉਹਦੀ ਕਿੰਨੀ ਟਰੋਲਿੰਗ ਹੋਈ ਹੈਗੀ ਆ।
ਹਾਂਜੀ ਹਾਂ, ਉਹ ਉਹਦੇ ਹਾਂ ਬਿਲਕੁਲ ਉਹਦੇ ਖਿਲਾਫ, ਹਾਂਜੀ ਉਸ ਉਸ ਬੱਚੀ ਦੇ ਖਿਲਾਫ ਜਿਹਦਾ ਹਸਬੰਡ ਮਾਰਿਆ ਗਿਆ, ਫੌਜ ਵਿੱਚ ਸੀਗਾ, ਉਹਨੇ ਕਿਹਾ ਵੀ ਅੱਤਵਾਦੀਆਂ ਦੇ ਖਿਲਾਫ ਲੜਨਾ ਠੀਕ ਹੈ, ਪਰ ਇਹਨੂੰ ਹਿੰਦੂ ਮੁਸਲਮ ਦਾ ਸਵਾਲ ਬਣਾ ਕੇ ਮੁਸਲਮ ਭਾਈਚਾਰੇ ਨੂੰ ਟਾਰਗੇਟ ਨਾ ਕਰੋ।
ਹੂੰ ਹੂੰ ਜੀ
ਉਹ ਬੱਚੀ ਜਿਹੜੀ ਇੱਕ ਦਿਨ ਪਹਿਲਾਂ ਤੱਕ ਤੁਹਾਡੀ ਸ਼ਹੀਦ ਦੀ ਭੈਣ ਸੀ ਜਾਂ ਸ਼ਹੀਦ ਦੀ ਪਤਨੀ ਸੀ, ਦੂਜੇ ਦਿਨ ਹੀ ਉਹ ਵੇਸਵਾ, ਉਹ ਅੱਤਵਾਦੀਆਂ ਦੀ ਹਮਾਇਤੀ, ਉਹ ਸਰ।
ਹੂੰ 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 ਹੂੰ
ਸੋ ਜਾਣੀ ਚੱਲ ਕੀ ਰਿਹਾ ਸੁਸਾਇਟੀ 'ਚ?
ਮਤਲਬ ਤਿੰਨ ਹਫ਼ਤਿਆਂ 'ਚ ਤੀਜਾ ਇੰਸੀਡੈਂਟ ਹੋ ਗਿਆ ਜੇ ਆਪਾਂ ਕਹਿ ਲਈਏ ਤੇ।
ਹਾਂਜੀ, ਸੋ ਇਹ ਇਹ ਸਮੁੱਚੀ ਜਿਹੜੀ ਭਾਰਤ ਦੀ ਉਹ ਸੁਸਾਇਟੀ ਦਾ ਇੱਕ ਹਿੱਸਾ ਹੈ, ਸਮੁੱਚੀ ਸੁਸਾਇਟੀ ਨਹੀਂ ਆਪਾਂ ਕਹਿ ਸਕਦੇ।
ਹੂੰ
ਇਹ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਇੰਟਰਨੈਟ ਵੈਰੀਅਰਸ ਕਹਿੰਦੇ ਹੈਗੇ ਆ, ਟ੍ਰਿਬਿਊਨ ਅਖਬਾਰ 'ਚ ਦੋ ਬੰਦਿਆਂ ਨੇ ਜਿਹੜਾ ਹੈਗਾ ਆਰਟੀਕਲ ਲਿਖਿਆ ਇਹਦੇ ਖਿਲਾਫ ਵੀ ਇਹ ਜਿਹੜਾ ਇਹ ਵੈਰੀਅਰਿਜ਼ਮ ਕ੍ਰੀਏਟ ਹੋਇਆ, ਇਹ ਇਨਸਾਈਡ ਸਾਡੇ ਲੱਗਿਆ ਹੋਇਆ ਜਿਹੜਾ ਘੁਣ ਹੈ ਜਿਹੜਾ ਸਾਡੀ ਸੁਸਾਇਟੀ ਨੂੰ ਖਾ ਸਕਦਾ।
ਹੂੰ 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 ਜੀ ਹੂੰ ਹੂੰ ਹੂੰ
ਸੋ ਜਿਹੜੇ ਸੀਰੀਅਸ ਬੰਦੇ ਆ ਉਹ ਇਹ ਗੱਲ ਨੂੰ ਸਮਝ ਰਹੇ। ਸੋ ਸੋ ਇਸ ਤਰ੍ਹਾਂ ਨਾਲ ਬੀਬੀ ਸੋਫੀਆ ਦੇ ਖਿਲਾਫ ਔਰ ਬੀਬੀ ਕੁਰੈਸ਼ੀ ਦੇ ਖਿਲਾਫ ਜੋ ਕੁਛ ਆਇਆ ਹੈਗਾ, ਸੋਫੀਆ ਕੁਰੈਸ਼ੀ ਦੇ, ਉਹ ਇੱਕ ਇੱਕ ਜੈਨੋਸਾਈਡਲ ਇੰਪਲਸ ਵਿੱਚ ਪਲ ਰਹੀ ਔਰ ਇਸ ਦਸ ਸਾਲਾਂ ਦੀ ਸਰਕਾਰ ਨੇ ਉਹ ਜੈਨੋਸਾਈਡਲ ਇੰਪਲਸ ਨੂੰ ਵਧਾਇਆ ਹੈ, ਜਿਹੜੀ ਇਹ ਵਧਣੀ ਆ ਕਦੇ ਅਗਲੇ ਪੱਚੀ ਤੀਹ ਸਾਲਾਂ ਨੂੰ ਜਾ ਕੇ ਕਾਫੀ ਖਤਰਨਾਕ ਹੋ ਸਕਦੀ ਹੈ।
ਹੂੰ ਹੂੰ ਜੀ ਬਿਲਕੁਲ ਜੀ। ਔਰ ਜਿਸ ਤਰੀਕੇ ਦੇ ਨਾਲ ਜਿਹੜਾ ਬਹੁਤਾਤ ਜਿਹੜਾ ਮੀਡੀਆ ਹੈਗਾ ਉਹ ਇਸ ਤੇ ਅੱਗ ਹੀ ਜਿਹੜਾ ਹੈ ਲਾਉਂਦਾ ਹੈਗਾ, ਇਸ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੋਈ ਵਿਰਲੇ ਹੀ ਜਿਹੜੇ ਕਰਦੇ ਹੈਗੇ ਨੇ।